ਕੇਜਰੀਵਾਲ ਸਾਹਿਬ ਦਰਬਾਰ ਸਾਹਿਬ ਸੇਵਾ ਵਾਸਤੇ ਆਏ ਆ ਮਨੇਰੇ ਅਰਲੀ ਮਾਰਨਿੰਗ। ਸ਼ਾਮ ਨੂੰ ਜਦੋਂ ਅਸੀਂ ਉਹਨਾਂ ਨੂੰ ਸੀ ਆਫ ਕਰਨ ਜਾ ਰਹੇ ਸੀ ਏਅਰਪੋਰਟ, ਤਾਂ ਮੈਨੂੰ ਪੁੱਛਦੇ, "ਛੋਟੇਪੁਰ ਜੀ, ये आपने क्या कर दिया?" मैंने कहा, "क्या कर दिया जी? आपने ये बोला कि मेरे को मालूम नहीं है, मैं टाइटल नहीं देखा।" मैंने कहा, "हाँ सर, मैंने ये बोला है, प्रेस ने मेरे को पूछा था, मैं सच बोला है। आपको बोलना चाहिए था, मैंने देखा है।" मैंने कहा कि मैंने कभी झूठ नहीं बोला और इसका अंजाम पता क्या होता? अगर मैं झूठ बोलता तो क्या होता? ਮੈਂ ਕਿਹਾ ਜੀ, ਤੁਸੀਂ ਤਾਂ ਨਾਨ ਸਿੱਖ ਹੋ, ਤੁਹਾਨੂੰ ਤਾਂ ਅਕਾਲ ਤਖਤ ਨੇ ਕਦੀ ਨਹੀਂ ਸੱਦਣਾ। ਮੈਂ ਸ਼੍ਰੋਮਣੀ ਕਮੇਟੀ ਦਾ ਸਤਾਰਾਂ ਸਾਲ ਅਨਅਪੋਜ਼ ਮੈਂਬਰ ਰਿਹਾ, ਹੁਣ ਮੈਂ ਪਾਰਟੀ ਦਾ ਕਨਵੀਨਰ ਹਾਂ। ਉਹਨਾਂ ਮੈਨੂੰ ਪੁੱਛਣਾ ਸੀ ਕਿ ਛੋਟੇਪੁਰ ਜੀ, ਤੁਹਾਨੂੰ ਮਰਜ਼ਾਦਾ ਦਾ ਪਤਾ ਸੀ ਨਾ, ਤੁਸੀਂ ਸਤਾਰਾਂ ਸਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਰਹੇ ਸੀ? ਮੈਂ ਕਹਿਣਾ ਸੀ, ਹਾਂ। ਕਨਵੀਨਰ ਵੀ ਤੁਸੀਂ ਹੋ, ਇਹ ਪਾਸ ਤੁਸੀਂ ਕੀਤਾ ਹੈ। ਮੈਨੂੰ ਕਹਿਣਾ ਪੈਣਾ ਸੀ ਹਾਂ। ਤੇ ਅੰਜਾਮ ਪਤਾ ਕੀ ਹੋਣਾ ਸੀ? ਮੈਂ ਕਿਹਾ ਇੰਦਰਜੀਤ ਸਿੰਘ ਜੀਰੇ ਨੇ ਅਕਾਲ ਤਖਤ ਦੇ ਜਥੇਦਾਰ ਨੂੰ ਪਹਿਲਾਂ ਹੀ ਐਪਲੀਕੇਸ਼ਨ ਦੇ ਦਿੱਤੀ ਹੋਈ ਸੀ ਕਿ ਛੋਟੇਪੁਰ ਨੂੰ ਸਿੱਖੀ ਚੋਂ ਖਾਰਜ ਕਰੋ, ਇਹ ਪ੍ਰਧਾਨ ਹੈ। ਤਾਂ ਮੈਨੂੰ ਕਹਿੰਦੇ, ਕਿਆ ਅੰਜਾਮ ਹੋਣਾ ਥਾ? ਮੈਂ ਕਿਹਾ, ਮੈਨੂੰ ਅਕਾਲ ਤਖਤ ਦੇ ਜਥੇਦਾਰ ਨੇ ਸੱਦ ਕੇ ਸਿੱਖੀ ਚੋਂ ਖਾਰਜ ਕਰ ਦੇਣਾ ਸੀ। ਤੇ ਮਾਨਯੋਗ ਕੇਜਰੀਵਾਲ ਸਾਹਿਬ ਪਤਾ ਕੀ ਕਹਿੰਦੇ ਆ? ਕਹਿੰਦੇ, "अगर आपको सिक्खी से निकाल देते तो क्या होता?" ਮੇਰੀ ਕੰਬਣੀ ਆ ਗਈ। ਮੈਂ ਕਿਹਾ ਜੀ, ਇਹਦੀ ਖਾਤਰ ਤਾਂ ਮੈਂ ਵਜ਼ੀਰੀ ਛੱਡੀ ਸੀ, ਮੈਂ ਡੇਢ ਸਾਲ ਜੇਲ੍ਹ 'ਚ ਰਿਹਾ ਸੀ, ਮੈਂ ਇਹ ਕੰਮ ਨਹੀਂ ਕਰ ਸਕਦਾ। ਉਸ ਦਿਨ ਤੋਂ ਇਹ ਕਹਾਣੀ ਸ਼ੁਰੂ ਹੋ ਗਈ ਅੱਗੇ।